ਜਾ ਜੀ ਨਾਮ ਭਾਰਤ ਮਾਤਾ ਦੀ ਜੈ ਭਰਾਵੋ ਜਿਵੇਂ ਕਹਿੰਦੇ ਆ ਜੈਸੀ ਕਰਨੀ ਵੈਸੀ ਭਰਨੀ ਇਹ ਪਿਛਲੇ ਕੁਝ ਦਿਨਾਂ ਜੇ ਤੁਹਾਨੂੰ ਪਤਾ ਹੀ ਆ ਕੀ ਕੀ ਹੋ ਰਿਹਾ ਪੰਜਾਬ ਵਿੱਚ ਉਹ ਲੱਖੇ ਸਧਰੇ ਨੇ ਕਾਲ ਦਿੱਤੀ ਸੀਗੀ ਵੀ ਮੁੱਖ ਮੰਤਰੀ ਸਾਹਿਬ ਭਵਨ ਸਿੰਘ ਮਾਨ ਜੀ ਦੇ ਘਰ ਦੇ ਬਾਹਰ ਜਾਓ ਲੋਕੀ ਸਾਰੇ ਘਰੇ ਉਸ਼ਾ ਸ਼ਨਮ ਨੂੰ ਰੋਕ ਦਿੱਤੇ ਗਿਆ ਸੀ ਲੇਕਿਨ ਆਪਣਾ ਇਹ ਲਖਸਤਰਾ ਘਰੋਂ ਬਾਹਰ ਨਿਕਲ ਗਏ ਉੱਥੇ ਜਾ ਕੇ ਬਾ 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 ਕਰ ਰਿਹਾ ਸੀ ਕਿਦੇ ਹੱਕ ਚ ਉਹ ਭਾਨਾ ਸਿੱਧੂ ਦੇ ਹੱਥ ਚ ਭਾਨਾ ਸਿੱਧੂ ਕੌਣ ਆ ਉਹ ਤੁਹਾਨੂੰ ਪਤਾ ਹੀ ਆ ਮਾਮਾ ਭੈਣਾ ਦੀਆਂ ਬੱਚਿਆਂ ਦੇ ਗਾਲਾਂ ਕਿਨੇ ਕੱਢਦਾ ਵਾ ਇਹ ਹੈਗੇ ਘੜਮ ਚੌਧਰੀ ਇਹਨਾਂ ਦੇ ਤੋਂ ਹੌਣ ਚ ਕੀ ਲਾੜਿਆ ਸੀ ਅੱਜ ਮੈਂ ਮਾਮਜੋ ਤਦੋਂ ਲੋਪਰਸ ਦਾ ਦਾ ਧੰਨਵਾ ਕਰਦਾ ਹਾਂ ਜਿਹੜਾ ਭਾਨਾ ਸਿੱਧੂ ਅਤੇ ਲਖੇ ਸੱਤਰੇ ਦੇ ਖਿਲਾਫ ਜਾਂ ਪਰਿਵਾਰ ਦੇ ਖਿਲਾਫ ਭਾਨੇ ਸਿੱਧੂ ਦੇ ਪਰਚਾ ਦਰਜ ਕੀਤਾ ਬਹੁਤ ਵਧੀਆ ਕੀਤਾ ਵਾ ਬਹੁਤ ਵਧੀਆ ਫੈਸਲਾ ਵਾ ਕਿਉਂਕਿ ਲੋਕ ਜਿਵੇਂ ਰੱਸੀ ਵੱਧਦੀ ਹੁੰਦੀ ਆ ਰਬੜ ਦੀ ਉਵੇਂ ਬਦਲਦੇ ਗਿਆ ਆ ਰਹੇ ਸੀ ਇਹ ਕਿਉਂਕਿ ਜਦੋਂ ਕਾਨੂੰਨ ਦੇ ਆਪਾਂ ਰਹਿ ਕੇ ਕੋਈ ਪਰਚਾ ਦਰਜ ਹੋਇਆ ਏਜੰਟਾਂ ਨੇ ਪਰਚਾ ਦਰਜ ਕਰਾਇਆ ਜਾਂ ਅਜ ਟੋਲ ਪੁਲਾਜੇ ਵਾਲਿਆਂ ਨੇ ਪਰਚਾ ਦਰਜ ਕਰਾਇਆ ਬਹੁਤ ਵਧੀਆ ਕੀਤਾ ਵਾ ਕਿਉਂਕਿ ਤੋੜ ਭੰਨ ਕਰਨ ਦਾ ਸਾਨੂੰ ਕੋਈ ਹੱਥ ਨਹੀਂ ਹੈ ਜੇ ਭਾਨਾ ਸਿੱਧੂ ਨੂੰ ਪੁਲਿਸ ਨੇ ਅਰੈਸਟ ਕੀਤਾ ਤਾਂ ਆਪਾਂ ਮਾਨ ਜੋ ਅਦਾਲਤ ਵਿੱਚ ਜਾਓ ਇਹ ਤਾਂ ਨਹੀਂ ਵੀ ਆਪਾਂ ਕੱਠ ਕਰਲਾਂਗੇ ਜਾ ਕੇ ਕੱਲ ਨੂੰ ਤਾਂ ਕੋਈ ਹੋਰ ਕੱਠ ਕਰ ਲੂਗਾ ਪਰਸੋਂ ਕੋਈ ਹੋਰ ਕੱਠ ਕਰ ਲੂਗਾ ਇਦਾਂ ਦਿਵਾ ਨਹੀਂ ਬਣਾਉਣਾ ਚਾਹੀਦਾ ਪ੍ਰਜਾਣ ਤੇ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਲੱਖਾ ਸਿੱਧਰਾ ਬਹੁਤ بڑا ਮਤਲਬੀ ਆਦਮੀ ਹੈ ਇਹ ਕਿਸੇ ਦਾ ਨਹੀਂ ਹੈ ਕਿਸੇ ਦਾ ਗੁਰੂ ਪੀਰ ਨਹੀਂ ਹੈ ਕਿਉਂਕਿ ਇਸ ਨੇ ਆਪਣਾ ਮਤਲਬ ਕੱਢਣਾ ਇਹ ਬਹੁਤ بڑا ਦਫਾਨ ਕਰਦਾ ਦਫਾਨ ਪਹਿਲਾਂ ਇਹ ਗੈਂਗਸਟਰ ਰਿਹਾ ਲੋਕਾਂ ਨੂੰ ਮੈਂ ਤੁਹਾਨੂੰ ਦੱਸਵਾ ਚੰਨਾ ਵਾ ਫਿਰ ਹੁਣ ਇਹ ਆਪਣੇ ਨੂੰ ਸਮਾਜ ਬੁੱਢਾ ਸੇਵਕ ਸਮਝਦਾ ਪਿਆ ਕੋਈ ਸਮਾਜ ਸੇਵਕ ਨਹੀਂ ਇਹ ਠੱਗ ਸੇਵਕ ਆ ਪਹਿਲਾਂ ਇਹ ਕਾਲੀ ਦਾਲ ਦੇ ਵਿੱਚ ਇਹਦੀ ਮਾਤਾ ਜੀ ਸਰਪੰਚ ਰਹਿ ਚੁੱਕੀ ਆ ਤੁਹਾਨੂੰ ਪਤਾ ਸਾਰੇ ਲੋਕਾਂ ਨੂੰ ਜਗਲੂ ਪਤਾਵਾ ਅੱਜ ਇਹ ਆਪਣੇ ਪੰਜਾਬ ਬਚਾਓ ਯਾਤਰਾ ਜੀ ਕੱਢਣ ਨੂੰ ਫਿਰਦਾ ਕਿਹੜੀ ਆ ਪੰਜਾਬ ਬਚਾਓ ਪੰਜਾਬ ਬਿਲਕੁਲ ਸੇਵਾ ਪੰਜਾਬ ਕੋਈ ਗੱਲਬਾਤ ਨਹੀਂ ਪੰਜਾਬ ਮਾਨ ਨਾਲ ਚੱਲ ਰਿਹਾ ਵਾ ਜੇ ਲੋਕਾਂ ਨੇ ਵੋਟਾਂ ਪਾਈਆਂ ਨੇ ਮੁਕੰਦਰੀ ਸਾਹਿਬ ਭਵਾਨ ਸਿੰਘ ਮਾਨ ਜੀ ਨੂੰ ਉਹਨਾਂ ਸਰਕਾਰ ਬਣੀ ਆ ਚੱਲਣ ਨੂੰ ਪੰਜ ਸਾਲ ਚੱਲਣ ਦਿਓ ਜਦੋਂ ਅੱਜ ਕੋਈ ਮੁੱਦਾ ਨਹੀਂ ਜਦੋਂ ਵੋਟਾਂ ਆਉਣਗੀਆਂ ਉਦੋਂ ਆਪੋ ਆਪਣੇ ਜੋਰ ਲਾਓ ਆਪਣੇ ਆਪਣੀ ਪਾਰਟੀ ਦਾ ਜੋਰ ਲਾਓ ਦਿਖਾਓ ਜੋਰ ਲੋਕਾਂ ਨੂੰ ਵੋਟਾਂ ਨਾਲ ਖਿੱਚੋ ਆਪਣੇ ਕੰਨੇ ਪਰ ਇਹ ਹੈ ਧਰਮ ਚੌਧਰੀ ਇਹ ਧੌਣ ਚੀ ਲਾੜਾ ਲੱਕੇ ਸਧਰੇ ਨੇ ਭਾਨੇ ਸਿੱਧੂ ਦਾ ਵੀ ਮੈਂ ਕਹੂੰਗਾ ਇਹ ਬੰਦੇ ਵਧੀਆ ਨਹੀਂ ਇਹਨਾਂ ਦਾ ਬਾਈਕਾਟ ਕਰੋ ਕਿਉਂਕਿ ਕਿੱਥੇ ਸਿੱਧੂ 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 ਕਰਦੇ ਸੀ ਨਹੀਂ ਕਿੱਥੇ ਸੀ ਇਹ ਲੋਕਾਂ ਨੂੰ ਕਹੇ ਸੀ ਮੈਂ ਬੜਾ ਕੱਠ ਕਰ ਦੂੰਗਾ ਜੀ ਛਣਾਉਂਗਾ ਜੀ ਇਹ ਬਹੁਤ ਵੱਡਾ ਨਾਟਕਾ ਇਸ ਨੇ ਆਪਣੇ ਆਪ ਨੂੰ ਜਿਹੜਾ ਹਾਈਲਾਈਂਡ ਕਰਨ ਦੀ ਖਾਤਰ ਇਹ ਡਰਾਮਾ ਉੱਥੇ ਅੱਕ ਪਹੁੰਚਿਆ ਹੈ ਹੁਣ ਕਿੱਥੇ ਚਲਾਉਣ ਨੂੰ ਫਿਰਦੇ ਸੀ ਕਿੱਥੇ ਹੁਣ ਆਪਣਾ ਇਹ ਭੱਜੇ ਲਵੇ ਜਿਹੜਾ ਧੌਣ ਚ ਕੀਲਾ ਹੈ ਧੌਣ ਚ ਕੀਲਾ ਹੀ ਰਹੂਗਾ ਇਹ ਕੱਢੂਗਾ ਧੰਨਵਾਦ